ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਪਿਛਲੇ ਦਿਨੀ ਪਿੰਡ ਸੰਗਤ ਕਲਾਂ ਵਿਖੇ ਇੱਕ ਮਰਡਰ ਹੋਇਆ ਸੀ, ਜਗਸੀਰ ਸਿੰਘ ਸਨ of Mesha Singh, ਇਹ ਜੱਸੀ ਬਾਗ ਵਾਲੀ ਦਾ ਰਹਿਣ ਵਾਲਾ ਹੈ। ਇਸ ਵਿਅਕਤੀ ਦਾ ਮਰਡਰ ਹੈ ਜੋ ਪਿੰਡ ਦੇ ਵਿੱਚ ਹੋਇਆ ਸੀ ਤੇ ਇਹਦੇ ਸੰਬੰਧੀ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਸੀ, F I R number ਸੱਠ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਛੱਬੀ ਦੋ ਤੇ ਤਿੰਨ ਪੰਜ ਬੀ ਐਨ ਐਸ ਥਾਣਾ ਸੰਗਤ ਵਿਖੇ, ਜਿਹਦੇ ਸੰਬੰਧੀ ਅਸੀਂ ਅ, ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਚੌਵੀ ਘੰਟਿਆਂ ਦੇ ਵਿੱਚ ਵਿੱਚ, ਅ, ਜਿਹਦੇ ਵਿੱਚੋਂ ਇੱਕ ਜੈਵਿੰਦਰ ਸਿੰਘ ਹੈ ਸਨ of Bhaਦਰ ਸਿੰਘ ਹੈ, ਇਹ ਅ, ਕਰੀਬ ਉੱਨੀ ਸਾਲਾਂ ਦਾ, ਜੋ ਕਿ ਸੰਗਤ ਮੰਡੀ ਦਾ ਰਹਿਣ ਵਾਲਾ ਹੈ, ਤੇ ਦੂਸਰਾ ਵੀ ਸੰਗਤ ਪਿੰਡ ਦਾ ਹੀ ਰਹਿਣ ਵਾਲਾ। ਤੇ ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਸੀਂ ਅੱਗੇ ਪੁਲਿਸ ਰਿਮਾਂਡ ਲੈ ਰਹੇ ਹਾਂ ਤੇ ਇਹਨਾਂ ਦੇ ਵੱਲੋਂ ਵਰਤੇ ਗਏ ਜੋ ਵੀ ਅ, ਕੁਹਾੜੀ ਤੇ ਅ, ਇੱਕ ਨਲਕੇ ਦੀ ਹੱਥੀ ਹੈ, ਉਹ ਇਹਨਾਂ ਤੋਂ ਬਰਾਮਦ ਕਰਾ ਕੇ ਤੇ ਇਹਨਾਂ ਨੂੰ ਜਲਦੀ ਅ, ਜੇਲ੍ਹ ਭੇਜਿਆ ਜਾਊਗਾ। ਵਜ੍ਹਾ ਰੰਜਿਸ਼ ਇਹਦੇ ਵਿੱਚ ਇਹੀ ਸੀ ਕਿ ਇਹਨਾਂ ਦਾ ਅ, ਪੁਰਾਣਾ ਜਿਹੜਾ ਹੈਗਾ ਸੀ ਲਾਗ ਡਾਟ ਸੀ ਤੇ ਘਰੇਲੂ ਕਲੇਸ਼ ਵੀ ਸੀ ਲੇਡੀਜ਼ ਦੇ ਰਿਲੇਟਡ, ਤੇ ਉਹਦੇ ਸੰਬੰਧੀ ਇਹ ਲੜਕੇ ਨੇ ਜਿਹੜਾ ਉਸ ਬੰਦੇ ਦਾ ਕਤਲ ਕੀਤਾ ਸੀ।